ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaswinder di rasoi ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘੀਆ ਤੇ ਚਨੇ ਦੀ ਦਾਲ ਬਣਾਵਾਂਗੇ। ਤੇ ਚਲੋ ਆਪਾਂ ਟਾਈਮ ਨਹੀਂ ਵੇਸਟ ਕਰਦੇ, ਰੈਸਿਪੀ ਤੁਹਾਡੇ ਨਾਲ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕੁੱਕਰ ਦੇ ਵਿੱਚ ਚਨੇ ਦੀ ਦਾਲ ਪਾ ਦੇਣੀ ਹੈ। ਚਨੇ ਦੀ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਆਪਾਂ 1 ਘੰਟੇ ਲਈ ਇਹਨੂੰ ਭਿੱਜੀ ਰਹਿਣ ਦਿੱਤਾ ਸੀ। ਆਪਾਂ ਚਨੇ ਦੀ ਦਾਲ ਇਸ ਕੌਲੀ ਦੇ ਹਿਸਾਬ ਨਾਲ ਲਈ ਏ। ਆਪਾਂ ਚਨੇ ਦੀ ਦਾਲ ਇੱਕ ਪੂਰੀ ਕੌਲੀ ਭਰ ਕੇ ਤੇ ਆਪਾਂ ਫਿਰ ਲਈ ਏ ਧੋਤੇ ਮਸਰ ਦੀ ਦਾਲ। ਇਹ ਮਸਰ ਦੀ ਦਾਲ ਵੀ ਆਪਾਂ ਧੋ ਲਈ ਏ ਚੰਗੀ ਤਰ੍ਹਾਂ ਤੇ ਇਹ ਆਪਾਂ ਲਈ ਏ ਕੌਲੀ ਦਾ ਚੌਥਾ ਹਿੱਸਾ। ਹੁਣ ਇਹਨਾਂ ਨੂੰ ਆਪਾਂ ਕੁੱਕਰ 'ਚ ਪਾ ਦਾਂਗੇ। ਬੜੇ ਹੀ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋਣੀ ਹੈ ਜੀ। ਤੇ ਨਾਲ ਹੀ ਆਪਾਂ ਪਾ ਦੇਣੀ ਹੈ ਮਸਰਾਂ ਦੀ ਦਾਲ। ਦਾਲ ਪਾਉਣ ਤੋਂ ਬਾਅਦ ਆਪਾਂ 200 ਗ੍ਰਾਮ ਘੀਆ ਲਿਆ, ਘੀਆ ਕੱਦੂ ਲਿਆ ਇਹ, ਤੇ ਇਹਨੂੰ ਆਪਾਂ ਨੇ ਬਰੀਕ ਬਰੀਕ ਕੱਟ ਲਿਆ। ਪਹਿਲਾਂ ਛਿੱਲ ਲਿਆ, ਕੱਟ ਕੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ। 200 ਗ੍ਰਾਮ ਘੀਆ ਕੱਦੂ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 5 ਤੋਂ 6 ਹਰੀਆਂ ਮਿਰਚਾਂ। ਆਪਾਂ 6 ਹਰੀਆਂ ਮਿਰਚਾਂ ਤਾਂ ਪਾਈਆਂ, ਜਿਵੇਂ ਕਿ ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦੀ ਹਾਂ ਕਿ ਆਪਾਂ ਲਾਲ ਮਿਰਚਾਂ ਨਹੀਂ ਵਰਤਦੇ, ਸਿਹਤ ਲਈ ਵਧੀਆ ਨਹੀਂ ਹੁੰਦੀਆਂ, ਉਹਦੀ ਜਗ੍ਹਾ ਹਰੀਆਂ ਮਿਰਚਾਂ ਹੀ ਪਾ ਲਈਦੀਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਮਿਕਸ ਕਰਾਂਗੇ। ਪਾਣੀ ਆਪਾਂ ਨੇ ਇੰਨਾ ਕੁ ਪਾਣਾ ਹੈ ਕਿ ਦਾਲ ਜਿੱਥੇ ਖਤਮ ਹੁੰਦੀ ਹੈ ਨਾ, ਜਿੰਨੀ ਆਪਾਂ ਦਾਲ ਪਾਈ ਏ, ਉਹਦੇ ਤੋਂ 1.5 ਇੰਚ ਉੱਚੇ ਤੱਕ ਆਪਾਂ ਨੇ ਪਾਣੀ ਪਾਣਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਨਮਕ ਆਪਣੇ ਸਵਾਦ ਅਨੁਸਾਰ। ਤੇ ਦੇਖੋ, ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾਤੀਆਂ ਨੇ ਤੇ ਆਪਾਂ ਪਾਣੀ ਸਿਰਫ ਓਨਾ ਕੁ ਪਾਇਆ, ਛੋਲਿਆਂ ਦੀ ਦਾਲ ਤੋਂ 1.5 ਜਾਂ 2 ਇੰਚ ਉੱਚਾ, ਬਸ ਇਸ ਤੋਂ ਜ਼ਿਆਦਾ ਆਪਾਂ ਪਾਣੀ ਨਹੀਂ ਪਾਣਾ। ਹੁਣ ਆਪਾਂ ਇਹਨੂੰ ਬੰਦ ਕਰਕੇ ਚਾਰ ਵਿਸਲ ਇਹਦੀਆਂ ਮੀਡੀਅਮ ਫਲੇਮ ਤੇ ਵਜਾਵਾਂਗੇ। ਤੇ ਆਪਾਂ ਨੇ ਗੈਸ ਔਨ ਕਰਤੀ ਹੈ, ਚੰਗੀ ਤਰ੍ਹਾਂ ਹਿਲਾ ਕੇ ਇਹਨੂੰ, ਇਹਦਾ ਢੱਕਣ ਬੰਦ ਕਰ ਦਾਂਗੇ ਤੇ ਚਾਰ ਵਿਸਲ ਮੀਡੀਅਮ ਫਲੇਮ ਤੇ ਇਹਦੀਆਂ ਵਜਵਾਵਾਂਗੇ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਦਾਲ ਤਿਆਰ ਹੋਣੀ ਹੈ ਜੀ, ਤੁਸੀਂ ਵੀ ਜ਼ਰੂਰ ਬਣਾਈਓ ਤੇ ਵਧੀਆ ਵੀ ਬਹੁਤ ਬਣਨੀ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਆਉਂਦੀ ਰਹੇ। ਜਿੰਨੀ ਦੇਰ ਦਾਲ ਨੂੰ ਵਿਸਲ ਆਉਂਦੀ ਹੈ, ਉਨੀ ਦੇਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ ਤਾਂ ਜੋ ਆਪਣਾ ਕੰਮ ਛੇਤੀ ਛੇਤੀ ਹੋ ਜੇ। ਆਪਾਂ ਸਰੋਂ ਦਾ ਤੇਲ ਲੈ ਲਿਆ ਇੱਕ ਕੜਛੀ ਭਰ ਕੇ, ਤੇ ਆਪਾਂ ਸਰੋਂ ਦਾ ਤੇਲ ਹੀ ਪਾਉਣਾ ਇਹ ਵਾਲੀ ਦਾਲ ਦੇ ਵਿੱਚ, ਕਿਉਂਕਿ ਛੋਲਿਆਂ ਦੀ ਦਾਲ ਨਾ ਜਿਹੜੀ ਬਹੁਤ ਖੁਸ਼ਕ ਹੁੰਦੀ ਹੈ ਤੇ ਇਹ ਖੁਸ਼ਕੀ ਨੂੰ ਮਾਰਦਾ ਹੈ ਸਰੋਂ ਦਾ ਤੇਲ, ਉਹਨੂੰ ਖਤਮ ਕਰ ਦਿੰਦਾ ਹੈ। ਇਸ ਲਈ ਆਪਾਂ ਨੇ ਸਰੋਂ ਦਾ ਤੇਲ ਹੀ ਪਾਉਣਾ ਹੈ। ਬਾਅਦ ਵਿੱਚੋਂ ਭਾਵੇਂ ਦਾਲ ਦੇ ਉੱਪਰੋਂ ਤੁਸੀਂ ਦੇਸੀ ਘਿਓ ਪਾ ਲਓ, ਪਰ ਤੜਕਾ ਤੁਸੀਂ ਸਰੋਂ ਦੇ ਤੇਲ ਦਾ ਹੀ ਲਾਇਆ ਕਰੋ।
ਤੇ ਇਹਦੇ ਵਿੱਚ ਆਪਾਂ ਪਾ ਦਾਂਗੇ 1 ਚਮਚ ਭਰ ਕੇ ਜੀਰਾ ਤੇ ਨਾਲ ਹੀ ਆਪਾਂ ਨੇ ਪਾ ਦੇਣੀ ਹੈ ਹੀਂਗ, ਸਵਾਦ ਵਾਸਤੇ ਵੀ ਤੇ ਹਾਜ਼ਮੇ ਵਾਸਤੇ ਵੀ। ਤੇ ਇਹਨੂੰ ਆਪਾਂ 1 ਤੋਂ 1.5 ਮਿੰਟ ਲਈ ਭੁੰਨਣ ਦੇਣਾ। ਇਹ ਜੀਰਾ ਬਹੁਤ ਵਧੀਆ ਭੁੰਨਿਆ ਗਿਆ। ਹੁਣ ਇਸੇ ਸਟੇਜ ਤੇ ਆਪਾਂ ਨੇ ਪਾ ਦੇਣਾ ਬਰੀਕ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ। ਲਸਣ ਦੀ ਇੱਕ ਗੁੱਠੀ ਪੂਰੀ ਮੈਂ ਛਿੱਲ ਲਈ ਹੈ, ਚੰਗੀ ਤਰ੍ਹਾਂ ਧੋ ਕੇ ਉਹਨੂੰ ਕੱਟ ਲਿਆ ਤੇ ਅਦਰਕ ਨੂੰ ਵੀ ਬਰੀਕ ਬਰੀਕ ਕੱਟ ਲਿਆ। 1.5 ਇੰਚ ਅਦਰਕ ਦਾ ਟੁਕੜਾ ਲਿਆ ਸੀ ਆਪਾਂ। ਹੁਣ ਆਪਾਂ ਇਹਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਲਸਣ ਦੇਖੋ ਕਿੰਨਾ ਵਧੀਆ ਭੁੰਨਿਆ ਗਿਆ ਲਸਣ ਅਦਰਕ। ਤੇ ਹੁਣ ਇਸੇ ਸਟੇਜ ਤੇ ਆਪਾਂ ਨੇ ਪਾ ਦੇਣੇ ਹੈ ਬਰੀਕ ਬਰੀਕ ਕੱਟੇ ਹੋਏ ਪਿਆਜ਼। ਇੱਕ ਵੱਡਾ ਪਿਆਜ਼ ਲੈ ਕੇ ਮੈਂ ਬਰੀਕ ਬਰੀਕ ਕੱਟ ਲਿਆ। ਤੇ ਹੁਣ ਇਹਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ। ਲਸਣ ਦੀ ਤਾਂ ਖੁਸ਼ਬੂ ਹੁਣੇ ਹੀ ਇੰਨੀ ਵਧੀਆ ਆ ਰਹੀ ਹੈ ਤੇ ਜਦੋਂ ਦਾਲ 'ਚ ਜਾਏਗਾ ਤੇ ਹੋਰ ਵਧੀਆ ਲੱਗੇਗਾ ਇਹ। ਬਹੁਤ ਹੀ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ, ਖਾਣ 'ਚ ਵੀ ਬਹੁਤ ਸਵਾਦ ਲੱਗਦੀ ਹੈ। ਤੇ ਪਿਆਜ਼ ਆਪਣਾ ਬਰਾਊਨ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਟਮਾਟਰਾਂ ਦੀ ਪੇਸਟ। ਦੋ ਟਮਾਟਰ ਲੈ ਕੇ ਆਪਾਂ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਉਹਦੀ ਪੇਸਟ ਬਣਾ ਲਈਏ। ਇਹਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ ਤੇ ਨਾਲ ਹੀ ਇਹਦੇ ਆਪਾਂ ਪਾ ਦੇਣੀਆਂ ਨੇ ਦੋ ਸਾਬਤ ਮਿਰਚਾਂ। ਮਿਰਚਾਂ ਆਪਾਂ ਪਹਿਲਾਂ ਨਹੀਂ ਪਾਣੀਆਂ, ਟਮਾਟਰ ਦੇ ਨਾਲ ਹੀ ਪਾਣੀਆਂ ਨੇ। ਆਪਾਂ ਮਿਰਚਾਂ ਨੂੰ ਬਹੁਤ ਜ਼ਿਆਦਾ ਲਾਲ ਨਹੀਂ ਕਰਨਾ, ਇਸੇ ਲਈ ਆਪਾਂ ਪਹਿਲਾਂ ਨਹੀਂ ਪਾਇਆ ਸੀ ਇਹਨਾਂ ਨੂੰ। ਇਹਨਾਂ ਨੂੰ ਹਮੇਸ਼ਾ ਟਮਾਟਰ ਦੇ ਨਾਲ ਹੀ ਪਾਉਣਾ ਹੈ ਛੋਲਿਆਂ ਦੀ ਦਾਲ ਦੇ ਵਿੱਚ। ਤੇ ਮਿਰਚਾਂ ਨੂੰ ਪਹਿਲਾਂ ਹੀ ਪਾ ਦਿੰਦੇ ਨਾ ਤਾਂ ਇਹਦਾ ਫਲੇਵਰ ਬਹੁਤ ਤਿੱਖਾ ਆਣਾ ਸੀ ਤੇ ਛੋਲਿਆਂ ਦੀ ਦਾਲ ਦੇ ਵਿੱਚ ਬਹੁਤ ਜ਼ਿਆਦਾ ਤਿੱਖਾ ਫਲੇਵਰ ਹੈ ਨਾ ਜਿਹੜਾ, ਫਿਰ ਉਹ ਦਾਲ ਦੇ ਫਲੇਵਰ ਨੂੰ ਖਤਮ ਕਰ ਦਿੰਦਾ ਹੈ। ਇਸੇ ਕਰਕੇ ਆਪਾਂ ਮਿਰਚਾਂ ਇਹਦੇ ਵਿੱਚ ਪਾਈਆਂ ਨੇ ਟਮਾਟਰ ਦੀਆਂ। ਹੁਣ ਆਪਾਂ ਇਹਨੂੰ ਭੁੰਨਾਂਗੇ ਮੀਡੀਅਮ ਫਲੇਮ ਤੇ। ਮਸਾਲਾ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਗਿਆ ਹੈ, ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ ਤੇ ਨਾਲ ਹੀ ਆਪਾਂ ਇਹਦੇ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਦਾ। ਤੇ ਹੁਣ ਇਹਨੂੰ 1 ਤੋਂ 1.5 ਮਿੰਟ ਲਈ ਭੁੰਨ ਲਾਂਗੇ ਆਪਾਂ। 1.5 ਮਿੰਟ ਹੋ ਗਿਆ ਹੈ ਤੇ ਦੇਗੀ ਮਿਰਚ ਨੇ ਵੀ ਆਪਣਾ ਰੰਗ ਛੱਡ ਦਿੱਤਾ ਹੈ। ਬਹੁਤ ਵਧੀਆ ਮਸਾਲਾ ਭੁੰਨਿਆ ਗਿਆ ਹੈ ਤੇ ਉਧਰ ਛੋਲਿਆਂ ਦੀ ਦਾਲ ਦੀਆਂ ਵੀ ਚਾਰ ਵਿਸਲ ਵੱਜ ਗਈਆਂ ਨੇ। ਆਪਾਂ ਹੁਣ ਖੋਲ ਕੇ ਚੈੱਕ ਕਰਦੇ ਹਾਂ, ਕੁੱਕਰ ਨੂੰ ਖੋਲਦੇ ਹਾਂ ਆਪਾਂ। ਤੇ ਕੁੱਕਰ ਆਪਾਂ ਖੋਲਦੇ ਹਾਂ ਢੱਕਣ ਇਹਦਾ ਤੇ ਚੈੱਕ ਕਰਦੇ ਹਾਂ ਇਹਨੂੰ। ਹਾਂਜੀ, ਤੇ ਦਾਲ ਬਹੁਤ ਵਧੀਆ ਗਲ ਗਈ ਹੈ। ਹੁਣ ਆਪਾਂ ਇਹ ਦੇਖੋ, ਬਹੁਤ ਵਧੀਆ ਦਾਲ ਗਲ ਗਈ ਹੈ। ਹੁਣ ਇਹਨੂੰ ਤੜਕੇ 'ਚ ਪਾ ਕੇ ਆਪਾਂ ਆਪਣੇ ਹਿਸਾਬ ਨਾਲ ਇਹਨੂੰ ਪਤਲਾ ਕਰਾਂਗੇ। ਤੇ ਤੜਕਾ ਵੀ ਆਪਣਾ ਤਿਆਰ ਹੈ ਤੇ ਆਪਾਂ ਸਾਰੀ ਦਾਲ ਕੁੱਕਰ ਦੇ ਵਿੱਚੋਂ ਨਿਕਾਲ ਕੇ ਕੜਾਈ ਦੇ ਵਿੱਚ ਪਾ ਦੇਣੀ ਹੈ।
ਤੇ ਦਾਲ ਆਪਾਂ ਪਾਤੀ ਸਾਰੀ ਕੁੱਕਰ ਤੋਂ ਵਿੱਚੋਂ ਨਿਕਾਲ ਕੇ ਇਹਦੇ ਕੜਾਈ ਦੇ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤੇ ਮੀਡੀਅਮ ਫਲੇਮ ਤੇ ਹੀ ਇਹਨੂੰ ਆਪਾਂ ਹਜੇ ਰੱਖਿਆ ਹੋਇਆ ਹੈ। ਤੇ ਆਪਾਂ ਹੁਣ ਜਿਵੇਂ ਕੁੱਕਰ ਦੇ ਵਿੱਚੋਂ ਦਾਲ ਇਹਦੇ ਵਿੱਚ ਪਾਈ, ਆਪਾਂ ਉਸੇ ਕੁੱਕਰ ਦੇ ਵਿੱਚ ਪਾਣੀ ਗਰਮ ਕਰ ਲੈਣਾ ਤੇ ਜਿੰਨੀ ਪਤਲੀ ਦਾਲ ਖਾਣੀ ਆਪਣੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਣਾ ਇਹਦੇ ਵਿੱਚ। ਹਾਂਜੀ, ਤੇ ਆਪਾਂ ਪਾਣੀ ਗਰਮ ਕਰ ਲਿਆ। ਕਈ ਬਹੁਤ ਗਾੜ੍ਹੀ ਖਾਂਦੇ ਨੇ ਦਾਲ, ਕਈ ਬਹੁਤ ਪਤਲੀ ਖਾਂਦੇ ਨੇ। ਅਸੀਂ ਮੀਡੀਅਮ ਜਿਹੀ ਰੱਖਾਂਗੇ ਇਹਨੂੰ, ਨਾ ਬਹੁਤ ਗਾੜ੍ਹੀ ਤੇ ਨਾ ਬਹੁਤ ਪਤਲੀ। ਤੇ ਆਪਾਂ ਪਾਣੀ ਪਹਿਲਾਂ ਹੀ ਗਰਮ ਕਰ ਲਿਆ ਸੀ, ਇਸ ਲਈ ਇਹਨੂੰ ਆਪਾਂ 5 ਮਿੰਟ ਤੱਕ ਰਿੱਝਣ ਦੇਵਾਂਗੇ। ਦੇਖੋ ਕਿੰਨੀ ਸੌਖੀ ਰੈਸਿਪੀ ਹੈ ਚਨੇ ਦੀ ਦਾਲ ਬਣਾਉਣ ਦੀ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਸਵਾਦ ਵੀ ਬਹੁਤ ਲੱਗਦੀ ਹੈ। 5 ਮਿੰਟ ਤੱਕ ਆਪਾਂ ਇਹਨੂੰ ਚੈੱਕ ਕਰਦੇ ਹਾਂ। 5 ਮਿੰਟ ਹੋ ਗਏ ਤੇ ਦਾਲ ਨੂੰ ਉਬਾਲਾ ਆਣਾ ਸ਼ੁਰੂ ਹੋ ਗਿਆ ਹੈ। ਦਾਲ ਆਪਣੀ ਪਰਫੈਕਟ ਬਣ ਗਈ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਹਰਾ ਧਨੀਆ ਕੱਟਿਆ ਹੋਇਆ ਤੇ ਦਾਲ ਨੂੰ ਹੁਣ ਆਪਾਂ ਸਰਵ ਕਰਦੇ ਹਾਂ। ਦਾਲ ਦੀ ਰੰਗਤ ਵੀ ਬਹੁਤ ਵਧੀਆ ਹੈ ਤੇ ਦਾਲ ਸਵਾਦ ਵੀ ਬਹੁਤ ਵਧੀਆ ਬਣੀ ਹੈ। ਤੇ ਘੀਆ ਛੋਲਿਆਂਦੀਦਾਲ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ ਜੀ। ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਮੇਰੀ ਰੈਸਿਪੀ ਕਿਵੇਂ ਦੀ ਲੱਗੀ।